ਆਡੀਅੰਸ, Baba Rodu ji Kaunke Kalan Instagram ਤੇ ਵੀ ਲਾਈਵ ਚੱਲ ਰਿਹਾ, ਫੇਸਬੁੱਕ ਤੇ ਵੀ ਲਾਈਕ, ਫੋਲੋ ਐਂਡ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਹੋਰ ਵੀ ਸਾਡੇ ਜਿੰਨੇ ਸਰੋਤੇ ਆ, ਸਾਡੇ ਜਿੰਨੇ ਪੰਜਾਬੀ ਵੀਰ ਆ, ਉਹ ਵੀ ਇਸ ਪ੍ਰੋਗਰਾਮ ਨੂੰ ਦੇਖ ਸਕਣ। ਸੋ ਮਿਊਜ਼ੀਸ਼ੀਅਨ ਵੀਰ, ਬਹੁਤ ਹੀ ਵਧੀਆ ਵਰਲਡ ਫੇਮਸ ਜੋੜੀ ਹਰਪ੍ਰੀਤ ਢਿੱਲੋਂ, ਉਹਨਾਂ ਦੇ ਨਾਲ ਮੈਡਮ ਜੱਸੀ ਕੌਰ। ਸਾਡੇ ਬਾਪੂ ਦੀ ਕਮਾਈ, ਸਾਡੇ ਬਾਪੂ ਦੀ ਕਮਾਈ ਦੱਸ ਤੈਨੂੰ ਕੀ। ਹਾਂਜੀ ਹਾਂਜੀ, ਬਸ 2 ਕੁ ਮਿੰਟ ਹੋਰ ਆ, ਮਿਊਜ਼ੀਸ਼ੀਅਨ ਆਪਣੇ ਸਾਹ ਸੈੱਟ ਕਰ ਲੈਣ ਮੇਰੇ ਵੀਰ, ਕਿਉਂਕਿ ਮਿਊਜ਼ੀਸ਼ੀਅਨਾਂ ਤੋਂ ਬਿਨਾ ਕਲਾਕਾਰ ਹੈਂਡੀਕੈਪਟ ਆ, ਇਹਨਾਂ ਤੋਂ ਬਿਨਾ ਕਲਾਕਾਰ ਅਧੂਰਾ ਆ, ਇਹਨਾਂ ਦਾ ਬਹੁਤ ਵੱਡਾ ਰੋਲ ਆ। ਸੋ ਇਹਨਾਂ ਨੂੰ ਜੀ ਆਇਆਂ ਪ੍ਰਬੰਧਕ ਕਮੇਟੀ, ਬਾਕੀ ਜਿੰਨੇ ਮੇਰੇ ਵੀਰ ਜਿਨ੍ਹਾਂ ਨੇ ਬਹੁਤ ਮਾਣ ਸਤਿਕਾਰ ਦਿੱਤਾ। ਹਾਂਜੀ ਵੇ ਤੂੰ ਉਦੋਂ ਕਿਉਂ ਨਾ ਮਿਲਿਆ ਸੋਹਣਿਆ, ਜਦੋਂ ਹੁੰਦਾ ਸੀ ਸਰੋਂ ਦੇ ਫੁੱਲ ਵਰਗਾ। ਵਾਹ ਜੀ ਵਾਹ, ਕਮਾਲ ਕੀਤੀ ਪਈ ਆ ਬਾਬਾ ਰੋਡੂ ਜੀ ਨੇ। ਮੈਨੂੰ ਪਤਾ ਲੱਗਿਆ ਕਹਿੰਦੇ ਬਾਹਰੋਂ ਵੀ ਚੱਲ ਕੇ, ਬਹੁਤ ਸਾਰੇ ਇਲਾਕਿਆਂ 'ਚੋਂ ਚੱਲ ਕੇ ਸਰੋਤੇ ਇੱਥੇ ਆਏ ਨੇ, ਜੋ ਬਾਬਾ ਜੀ ਤੇ ਬਹੁਤ ਸ਼ਰਧਾ ਰੱਖਦੇ ਆ, ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ। ਲਾਗੇ ਬੰਨੇ ਪਿੰਡਾਂ 'ਚੋਂ ਪੰਚ ਸਰਪੰਚ ਪੰਚਾਇਤਾਂ ਵੀ ਆਈਆਂ ਨੇ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਆਖਦੇ ਆ ਮੇਲੇ ਦੇ ਵਿੱਚ। ਸੋ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖੋ, ਆਰਾਮ ਨਾਲ ਬੈਠੇ ਰਹੋ। ਹਾਂਜੀ ਵੀਰੇ, ਹਾਂਜੀ ਹਾਂਜੀ, ਸਾਰਿਆਂ ਨੂੰ ਦੇਖ ਰਹੀ ਹਾਂ ਮੈਂ, ਬਹੁਤ ਵਧੀਆ, ਬਹੁਤ ਮਨ ਖੁਸ਼ ਹੋਇਆ ਇੰਨਾ ਮੇਲਾ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਨਾਂ ਤੇ ਲਾ ਦਿਓ। ਬਸ 2 ਮਿੰਟ ਹੋਰ ਆ। ਮੈਨੂੰ ਪਤਾ ਤੁਸੀਂ ਸਾਰੇ ਬਹੁਤ ਕਾਹਲੇ ਪਏ ਹੋਏ ਹੋ ਨੱਚਣ ਲਈ, ਨੱਚਣ ਲਈ ਕਾਹਲੇ ਪਏ ਹੋਏ ਹੋ। ਆਪਾਂ ਨੱਚ ਨੱਚ ਕੇ ਧਮਾਲਾਂ ਪਾਣੀਆਂ ਆ, ਸੋ ਯਾਦਗਾਰੀ ਮੇਲਾ ਬਣਾਉਣਾ ਆ ਇਹ। ਬਾਊਂਸਰ ਮੇਰੇ ਵੀਰ ਇੱਥੇ ਬੈਠੇ ਸੀਗੇ, ਉਹਨਾਂ ਨੇ ਵੀ ਡਿਸਿਪਲਨ ਨੂੰ ਕਾਇਮ ਰੱਖਣਾ ਆ। ਮੁੰਡਿਆਂ ਨੇ ਬਹੁਤ ਸੋਹਣੀਆਂ ਸਿਹਤਾਂ ਬਣਾਈਆਂ ਹੋਈਆਂ ਨੇ, ਬੜੀਆਂ ਸੋਹਣੀਆਂ ਆਪਣੀ ਬਾਡੀ ਬਣਾਈ ਹੋਈ ਆ, ਸੋ ਉਹਨਾਂ ਨੂੰ ਵੀ ਜੀ ਆਇਆਂ ਮੇਲੇ ਦੇ ਵਿੱਚ। ਹਰਪ੍ਰੀਤ ਢਿੱਲੋਂ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਮੇਰਾ ਵੀਰ। ਅਸੀਂ ਇਕੱਠੇ ਅਕਸਰ ਸਟੇਜਾਂ ਦੋਨਾਂ ਨੇ ਕੀਤੀਆਂ ਨੇ। ਉਹਨਾਂ ਦੇ ਨਾਲ ਮੇਰੀ ਭੈਣ ਜੱਸੀ, ਬਹੁਤ ਹੀ ਖੂਬਸੂਰਤ ਮੁਟਿਆਰ, ਜਿਨ੍ਹਾਂ ਨੇ ਚਾਰ ਚੰਨ ਲਾਣੇ ਆ ਸਟੇਜ ਦੇ ਉੱਤੇ। ਸਾਡੇ ਬਾਪੂ ਦੀ ਕਮਾਈ ਦਾ ਅਸੀਂ ਜਾਣੇ ਆ ਗਵਾਹੀ ਦਾ, ਸਾਡੇ ਬਾਪੂ ਦੀ ਕਮਾਈ ਦਾ। ਬੱਲੇ ਵੇ ਬੱਲੇ, ਕਮਾਲ ਕੀਤੀ ਪਈ ਆ ਕੌਂਕੇ ਪਿੰਡ ਵਾਲਿਆਂ ਨੇ। ਬਾਬਾ ਰੋਡੂ ਜੀ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਤੰਦਰੁਸਤੀ ਦੇਵੇ ਮਹਾਰਾਜ ਤੁਹਾਨੂੰ, ਇਸੇ ਤਰ੍ਹਾਂ ਹੀ ਮੇਲੇ ਲੱਗਦੇ ਰਹਿਣ ਤੇ ਪ੍ਰਬੰਧਕ ਕਮੇਟੀ ਮੈਨੂੰ ਵੀ ਹਰੇਕ ਸਾਲ ਇਸ ਤਰ੍ਹਾਂ ਬੁਲਾਉਂਦੀ ਰਵੇ। ਬੜਾ ਮਾਣ ਬਖਸ਼ਿਆ ਅੱਜ ਦੂਜੇ ਦਿਨ ਵੀ।
ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੁੰਦਾ ਆ। ਕਿਤੇ ਨਹੀਂ ਜਾਂਦੇ, ਤੁਹਾਡਾ ਮਨੋਰੰਜਨ ਕਰਕੇ ਜਾਣਗੇ ਕਲਾਕਾਰ ਜਿਹੜੇ ਮੰਗਵਾਏ ਨੇ, ਜਿਹੜੇ ਆਏ ਨੇ ਇੱਥੇ। ਬਹੁਤ ਹੀ ਖੂਬਸੂਰਤ ਜੋੜੀ, ਖੂਬਸੂਰਤ ਗਾਣਿਆਂ ਦੀ ਜੋੜੀ, ਕੀ ਤਾਰੀਫ ਕਰਾਂ ਮੈਂ ਉਹਨਾਂ ਦੀ। ਬਹੁਤ ਟਾਈਮ ਬਾਅਦ ਅਸੀਂ ਇਕੱਠਿਆਂ ਹੋਣਾ ਸਟੇਜ ਦੇ ਉੱਤੇ। ਪੁਲਿਸ ਕਰਮਚਾਰੀ ਵੀ ਇੱਧਰਲੇ ਪਾਸੇ ਬੈਠੇ ਆ, ਜੀ ਆਇਆਂ। ਪੱਤਰਕਾਰ, ਮੀਡੀਆ, ਕੈਮਰੇ ਵਾਲੇ ਮੇਰੇ ਬਾਈ, ਇੱਧਰਲੇ ਪਾਸੇ ਜਿੰਨੇ ਵੀ ਸੱਜਣ, ਜਿੰਨੇ ਵੀ ਸਰੋਤੇ ਬੈਠੇ ਆ, ਉਹਨਾਂ ਨੂੰ ਵੀ ਇਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਗੁਰਮਿੰਦਰ ਸਿੰਘ ਜੈਲਦਾਰ ਮੇਰਾ ਵੀਰ USA ਤੋਂ, ਜਿਨ੍ਹਾਂ ਦੇ ਪਿਆਰ ਦਾ ਸਦਕਾ ਤੁਹਾਡੇ ਸਾਰਿਆਂ ਦੇ ਅਸੀਂ ਰੂਬਰੂ ਹੋਏ ਆ। ਬਹੁਤ ਮਾਣ ਬਖਸ਼ਿਆ ਮੇਰੇ ਵੀਰ ਨੇ। ਬਲਜਿੰਦਰ ਸਿੰਘ ਮਨੀਲਾ ਮੇਰਾ ਵੀਰ, ਬਾਬਾ ਜੁਗਰਾਜ ਸਿੰਘ ਜੀ ਨੱਥੇਵਾਲ, ਬਲਜਿੰਦਰ ਮਨੀਲਾ ਜੀ, ਵਰਿੰਦਰ ਸਿੰਘ ਜੀ ਸੇਖੋਂ, ਉਹਨਾਂ ਨੇ ਬਹੁਤ ਸਾਰਾ ਮਾਣ ਬਖਸ਼ਿਆ ਸੀਗਾ। ਹੋਰ ਜਿੰਨੇ ਵੀ ਕਲਾਕਾਰ, ਕੱਲ੍ਹ ਵੀ ਮੇਰੀ ਗੱਲ ਸੁਣੋ, ਕੱਲ੍ਹ ਬੀਬੀਆਂ ਨੇ ਕੱਲ੍ਹ ਮੇਲਾ ਲੁੱਟ ਲਿਆ, ਬੀਬੀਆਂ ਨੇ ਕੱਲ੍ਹ। ਦੇਖੋ, ਪਿਆਰ ਦਾ ਸਬੂਤ ਦਿਓ, ਆਰਾਮ ਨਾਲ ਆਪਣਾ ਖਾਓ ਪੀਓ। ਮੈਂ ਬਾਰ-ਬਾਰ ਕਹਿ ਰਹੀ ਹਾਂ, ਇੰਜੋਏ ਕਰੋ। ਹੋਰ ਮਾਰ ਲਓ ਚੀਕਾਂ, ਖੁਸ਼ੀ ਦਾ ਦਿਨ ਆ, ਨੱਚ ਗਾ ਕੇ ਆਪਣੀ ਖੁਸ਼ੀ ਜ਼ਾਹਰ ਕਰਨੀ ਆ ਸਾਰਿਆਂ ਨੇ। ਇੱਧਰਲੇ ਪਾਸੇ ਮੁੰਡੇ ਬਹੁਤ ਸੋਹਣੇ ਭੰਗੜਾ ਪਾ ਰਹੇ ਸੀ, ਉਹਨਾਂ ਨੂੰ ਮੈਂ ਵੇਖ ਰਹੀ ਸੀਗੀ, ਬਹੁਤ ਵਧੀਆ ਗੱਲ ਆ। ਕੱਲ੍ਹ ਬੀਬੀਆਂ ਨੇ ਵੀ ਬੜਾ ਗਿੱਧਾ ਪਾਇਆ। ਵੇ ਸੁਣਦੀ ਨਹੀਂ ਮੇਰੀ ਆਵਾਜ਼, ਟੁੱਟ ਪੈਣੇ ਆ। ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਖੁਦ ਨੂੰ ਵੀ ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਕੇ। ਕਾਬੇ ਨੂੰ ਸਜਦਾ ਮੈਂ ਕਰਾਂ, ਕਾਬਾ ਵੀ ਕਰਦਾ ਵੇਖਿਆ, ਖੁਦ ਖੁਦਾ ਮਹਿਬੂਬ ਦੀ ਨਮਾਜ਼ ਪੜ੍ਹਦਾ ਵੇਖਿਆ, ਨਮਾਜ਼ ਪੜ੍ਹਦਾ ਵੇਖਿਆ। ਬਸ ਜੀ ਬਸ, 2 ਕੁ ਮਿੰਟ ਹੋਰ ਆ, ਕਿਉਂਕਿ ਇਹ ਵੀ ਜ਼ਰੂਰੀ ਆ। ਹਰਪ੍ਰੀਤ ਢਿੱਲੋਂ ਮੇਰਾ ਵੀਰ, ਉਹਨਾਂ ਦੇ ਸਟੇਜ ਸੈਕਟਰੀ ਸਾਹਿਬ ਪਿੱਛੇ ਖੜ੍ਹੇ ਆ, ਉਹ ਵੀ ਹੁਣ ਥੋੜ੍ਹੀ ਦੇਰ ਤੱਕ ਮਾਈਕ ਸੰਭਾਲਣਗੇ। ਉਹ ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਨਹੀਂ, ਆਪਾਂ ਕਿਸੇ ਵੀ ਮੇਰੇ ਵੀਰ ਨੇ ਇਸ ਤਰ੍ਹਾਂ ਦਾ ਕੋਈ ਲਫ਼ਜ਼ ਨਹੀਂ ਬੋਲਣਾ। ਸਾਰੇ ਰਿਸਪੈਕਟਡ ਸੱਜਣ ਨੇ, ਤੁਸੀਂ ਵੀ ਸਾਰੇ ਆਪਣੇ ਹੀ ਹੋ। ਕਹਿੰਦੇ ਆ ਕਲਾਕਾਰ ਨੂੰ ਹਮੇਸ਼ਾ ਨਿਮਰਤਾ 'ਚ ਰਹਿਣਾ ਚਾਹੀਦਾ ਆ। ਕਲਾਕਾਰ ਬਹੁਤ ਗੱਲਾਂ ਬਰਦਾਸ਼ਤ ਕਰ ਲੈਂਦਾ ਆ। ਕੋਈ ਗੱਲ ਨਹੀਂ, ਤੁਸੀਂ ਸਾਡੇ ਆਪਣੇ ਹੀ ਹੋ। ਤੁਸੀਂ ਇੰਨਾ ਮਾਣ, ਇੰਨਾ ਪਿਆਰ ਬਖਸ਼ ਰਹੇ ਹੋ, ਇਹ ਬਹੁਤ ਵੱਡੀ ਗੱਲ ਆ ਮੇਰਾ ਵੀਰ। Thank you ਮੇਰਾ ਵੀਰ, ਬਹੁਤ ਵਧੀਆ। ਓ ਭਰਾਵਾ ਧਿਆਨ ਨਾਲ, ਓ ਚੜ੍ਹ ਗਿਆ ਉੱਤੇ ਵੇਲ ਵਾਂਗੂ।
ਇਹ ਵੀ ਤੋਰੀ ਵਾਂਗੂ ਲਮਕੀ ਜਾਂਦਾ। ਓ ਭਰਾਵਾ, ਠੀਕ ਆ ਤੂੰ? ਤਾਂ ਠੀਕ ਆ, ਮੈਨੂੰ ਤੇਰਾ ਫਿਕਰ ਨਹੀਂ, ਪਰ ਜਿਹਦੇ ਤੇ ਤੂੰ ਡਿੱਗਣਾ ਆ, ਮੈਨੂੰ ਉਹਦਾ ਫਿਕਰ ਆ। ਸੋ ਧਿਆਨ ਦੇ ਨਾਲ, ਆਰਾਮ ਨਾਲ ਪ੍ਰੋਗਰਾਮ ਦਾ ਆਨੰਦ ਮਾਣੋ। ਜੱਗਾ ਸੇਖੋਂ ਮੇਰਾ ਵੀਰ ਇੱਧਰਲੇ ਪਾਸੇ ਬੈਠਾ ਆ, ਬੜਾ ਮਾਣ ਸਤਿਕਾਰ। ਦੀਸ਼ਾ ਮੇਰਾ ਵੀਰ, ਜਿਨ੍ਹਾਂ ਨੇ ਬਹੁਤ ਮਾਣ ਬਖਸ਼ਿਆ। ਜੱਗਾ ਸੇਖੋਂ, ਬਰਿੰਦਰ ਸਿੰਘ ਸੇਖੋਂ, ਦਵਿੰਦਰ ਸਿੰਘ ਢਿੱਲੋਂ, ਹੋਰ ਜਿੰਨੇ ਵੀ ਤੁਸੀਂ ਸਾਰੇ ਚੱਲ ਕੇ ਆਏ ਹੋ। ਸਾਡੀ ਆਨ ਜਿਹੀ ਸ਼ਾਨ ਕੁਝ ਖਾਸ ਹੋ ਗਈ। ਓ ਭਰਾਵਾ, ਬਸ ਕਰ, ਬਸ ਕਰ, ਬਸ ਕਰ, ਬਹਿ ਜਾ, ਬਹਿ ਜਾ, ਟਿਕ ਜਾ, ਤੈਨੂੰ ਲਾਹਣਾ ਔਖਾ ਹੋ ਜਾਣਾ ਥੱਲੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸਾਡੀ ਆਨ ਜਿਹੀ ਸ਼ਾਨ ਕੁਝ ਖਾਸ ਹੋ ਗਈ, ਇੱਕ ਸੋਹਣੇ ਜਿਹੇ ਮੁਖੜੇ ਨਾਲ ਮੁਲਾਕਾਤ ਹੋ ਗਈ। ਗੱਲ ਸੁਣਨ ਵਾਲੀ ਆ। ਸਾਡੀ ਆਨ ਜਿਹੀ ਸ਼ਾਨ ਕੁਝ ਖਾਸ ਹੋ ਗਈ, ਇੱਕ ਸੋਹਣੇ ਜਿਹੇ ਮੁਖੜੇ ਨਾਲ ਮੁਲਾਕਾਤ ਹੋ ਗਈ। ਰੁਕ ਗਈ ਧੜਕਣ ਦਿਲ ਦੀ, ਰੁਕ ਗਈ ਧੜਕਣ ਦਿਲ ਦੀ, ਖਾਮੋਸ਼ ਕਾਇਨਾਤ ਹੋ ਗਈ। ਬੁੱਲ੍ਹਾਂ ਨਾਲੋਂ ਜੋ ਹੋ ਨਾ ਸੁੱਖਿਆ, ਬੁੱਲ੍ਹਾਂ ਨਾਲੋਂ ਜੋ ਹੋ ਨਾ ਸੁੱਖਿਆ, ਅੱਖੀਆਂ ਨਾਲ ਗੱਲਬਾਤ ਹੋ ਗਈ, ਅੱਖੀਆਂ ਨਾਲ ਗੱਲਬਾਤ ਹੋ ਗਈ। ਆ ਜਾ ਮੇਰਾ ਭਰਾ, ਥੱਲੇ ਆ ਜਾ, ਐਵੇਂ ਡਿੱਗ ਡੁੱਗ ਜਾਉਂਗੇ। ਸੋ ਪਲੀਜ਼ ਐਦਾਂ ਦਾ ਕੋਈ ਵੀ ਕੰਮ ਨਾ ਕਰੋ। ਬਾਊਂਸਰ ਮੇਰੇ ਵੀਰ ਜੋ ਖੜ੍ਹੇ ਨੇ ਵਿੱਚ, ਉਹ ਡਿਸਿਪਲਨ ਨੂੰ ਬਿਲਕੁਲ ਸਹੀ ਰੱਖ ਰਹੇ ਨੇ। ਆਰਾਮ ਨਾਲ ਪ੍ਰੋਗਰਾਮ ਦਾ ਆਨੰਦ ਮਾਣੋ। 2 ਘੰਟੇ ਬਾਈ ਹਰਪ੍ਰੀਤ ਢਿੱਲੋਂ, ਮੈਡਮ ਜੱਸੀ, ਉਹਨਾਂ ਦੇ ਨਾਲ ਬਹੁਤ ਹੀ ਖੂਬਸੂਰਤ ਆਵਾਜ਼, ਬਹੁਤ ਹੀ ਖੂਬਸੂਰਤ ਆਵਾਜ਼ ਦੀ ਮੱਲਿਕਾ, ਜਿਹਨੇ ਤੁਹਾਡੀ ਹੁਣ 2 ਘੰਟੇ ਸੇਵਾ ਕਰਨੀ ਆ। ਸੋ ਨੱਚ ਗਾ ਕੇ, ਇਹ ਆਖਰੀ ਦਿਨ ਆ ਮੇਲੇ ਦਾ, ਸੋ ਇਹ ਆਖਰੀ ਦਿਨ ਆਪਾਂ ਮੇਲੇ ਨੂੰ ਯਾਦਗਾਰ ਬਣਾਉਣਾ ਆ ਸਾਰਿਆਂ ਨੇ। ਆਪਣਾ ਨੱਚ ਕੇ ਇੰਜੋਇਮੈਂਟ ਕਰੋ। ਬਸ ਇੱਕ ਅੱਧੇ ਮਿੰਟ ਦੀ ਗੱਲ ਹੋਰ ਆ। ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਮਜੀਸ਼ੀਅਨਾਂ ਤੋਂ ਬਿਨਾਂ ਹੈਂਡੀਕੈਪਟ ਆ ਕਲਾਕਾਰ, ਬਹੁਤ ਵਧੀਆ ਮਜੀਸ਼ੀਅਨ ਨੇ, ਸਾਰਿਆਂ ਨੇ ਬਹੁਤ ਹੀ ਵਧੀਆ ਆਪਣੀ ਯੂਨੀਫਾਰਮ ਦੇ ਵਿੱਚ ਸਾਰੇ ਆਏ ਹੋਏ ਨੇ, ਬੜਾ ਵਧੀਆ ਲੱਗ ਰਿਹਾ ਆ। ਉਹ ਫੋਟੋ ਕਰਾ ਲਈਏ ਇੱਕ।
ਤੁਹਾਡੇ ਨਾਲ ਵੀ ਕਰਾ ਕੇ ਜਾਊਂਗੀ, ਫਿਕਰ ਨਾ ਕਰੋ, ਸਾਰਿਆਂ ਨਾਲ ਮੈਂ ਫੋਟੋ ਕਰਾ ਕੇ ਜਾਊਂਗੀ। Thank you, thank you, ਬੜਾ ਮਾਣ ਬਖਸ਼ ਰਹੇ ਹੋ, thank you. Baba Rodu ji ਦੇ ਇਸ ਪਵਿੱਤਰ ਸਥਾਨ ਤੇ ਆਏ ਆਂ, ਪਰਮਾਤਮਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਪਰ ਭਰਾਵੋ, ਜੋ ਜਾਇਜ਼ ਆ, ਐਵੇਂ ਨੀ ਬਾਬੇ ਨੂੰ ਕਹੀ ਜਾਣਾ, ਬਾਬਾ 2 ਮਹੀਨੇ ਹੋ ਗਏ ਸਹੇਲੀ ਰੁੱਸੀ ਹੋਈ ਆ। ਬਾਬਾ ਰੁੱਸੀ ਨੂੰ ਮਨਾਉਣ ਦਾ ਢੰਗ ਦੱਸ ਦੇ। ਇਸ ਕਰਕੇ ਜੋ ਜਾਇਜ਼ ਤੁਹਾਡੀਆਂ ਮਨੋਕਾਮਨਾ ਪਰਮਾਤਮਾ ਸਾਰੀਆਂ ਪੂਰੀਆਂ ਕਰੇ, ਜਿਉਂਦੇ ਵਸਦੇ ਰਹੋ। ਪਿੱਛੇ ਵੀ ਮੇਰੇ ਵੀਰ ਬਹੁਤ ਸਾਰੇ ਖੜੇ ਆ, ਮੇਲੇ ਦਾ ਆਨੰਦ ਮਾਣਦੇ ਆ। ਟਰੈਕਟਰ ਵਾਲੇ ਮੇਰੇ ਵੀਰ, ਇੱਕ ਵਾਰ ਜ਼ੋਰਦਾਰ ਤਾੜੀਆਂ ਟਰੈਕਟਰ ਵਾਲੇ ਵੀਰਾਂ ਲਈ, ਟਰੱਕਾਂ ਵਾਲੇ ਵੀਰਾਂ ਲਈ। ਕਬੱਡੀ ਮੇਰੇ ਵੀਰ, ਕਬੱਡੀ ਦੇ ਬੜੇ ਵਧੀਆ ਮੁੰਡੇ ਪਲੇਅਰ ਇੱਥੇ ਵੀ ਆਏ ਹੋਏ ਨੇ, ਉਹਨਾਂ ਨੂੰ ਵੀ ਜੀ ਆਇਆਂ। ਹਾਂਜੀ, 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 ਬਹੁਤ ਵਧੀਆ, ਬਹੁਤ ਵਧੀਆ। ਸੋ ਬਹੁਤ ਵਧੀਆ ਆਡੀਅੰਸ ਆ ਕੌਂਕੇ ਪਿੰਡ ਦੀ। ਕੌਂਕੇ ਪਿੰਡ ਦੀ ਬਹੁਤ ਵਧੀਆ ਆਡੀਅੰਸ ਆ, ਕਿਉਂਕਿ ਮੈਂ ਪਹਿਲਾਂ ਵੀ ਬਾਰ-ਬਾਰ ਕਹਿ ਰਹੀ ਹਾਂ, ਮੈਂ ਕੱਲ੍ਹ ਵੀ ਕਿਹਾ ਸੀ ਕਿ ਇਸ ਪਿੰਡ ਦਾ ਨਾਂ ਆ ਕੌਂਕੇ ਪਿੰਡ। ਸੋ ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ। ਜਿਹੜੇ ਵੀਰਾਂ ਨੇ, ਜਰਨੈਲ ਸਿੰਘ ਜੀ ਸਿੱਧੂ ਮੇਰਾ ਵੀਰ ਹਾਲੈਂਡ ਤੋਂ 2100 ਰੁਪਈਆ ਸਵੇਰੇ ਸਵੇਰੇ ਹੀ ਮੈਨੂੰ ਮਾਣ ਕਰ ਗਏ ਉਹ, ਮੇਰੇ ਵੀਰ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਮੈਂ। ਬਾਬਾ ਜੀ ਕਿੱਥੇ ਆ? ਬਾਬਾ ਜੀ ਨੇ ਕੱਲ੍ਹ ਮੈਨੂੰ ਕੋਈ ਪੈਸਾ ਨਹੀਂ ਦਿੱਤਾ, ਮੈਨੂੰ ਕਹਿੰਦੇ, "ਸੰਤੀ, ਅੱਜ ਮੇਰਾ ਹੱਥ ਬੜਾ ਤੰਗ ਆ, ਕੱਲ੍ਹ ਨੂੰ ਲੈ ਜਾਈਂ।" ਸੋ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੀ ਪ੍ਰਬੰਧਕ ਕਮੇਟੀ ਬਹੁਤ ਵਧੀਆ, ਸਾਰੇ ਸੁਲਝੇ ਹੋਏ, ਜਿੰਨੇ ਵੀ ਮੇਰੇ ਵੀਰ ਨੇ, ਪ੍ਰਬੰਧਕ ਕਮੇਟੀ ਵਾਲੇ ਬਹੁਤ ਹੀ ਸੁਲਝੇ ਹੋਏ ਮੇਰੇ ਵੀਰ ਨੇ, ਉਹਨਾਂ ਨੂੰ ਵੀ ਅਸੀਂ, ਪਰਮਾਤਮਾ ਤੁਹਾਨੂੰ ਵੀ ਤੰਦਰੁਸਤੀ ਦੇਵੇ, ਲੰਬੀਆਂ ਉਮਰਾਂ ਦੇਵੇ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਤਾਂ ਕਿ ਤੁਸੀਂ ਹਰੇਕ ਸਾਲ ਇਸੇ ਤਰ੍ਹਾਂ ਹੀ ਮੇਲੇ ਕਰਵਾਉਂਦੇ ਰਹੋ। ਪ੍ਰਬੰਧਕ ਕਮੇਟੀ ਦਾ, ਇੱਧਰ ਜਿੰਨੀ ਵੀ ਸਮੂਹ ਪੰਚਾਇਤ ਬੈਠੀ ਆ, ਸਾਰਿਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਮੇਲੇ ਦੀਆਂ। ਬਲਜਿੰਦਰ ਮੇਰਾ ਵੀਰ ਮਨੀਲੇ ਤੋਂ, ਗੁਰਮਿੰਦਰ ਸਿੰਘ ਜੈਲਦਾਰ। ਬਸ ਇੱਕ ਅੱਧਾ ਮਿੰਟ ਹੋਰ ਆ ਵੀਰੇ, ਕੋਈ ਗੱਲ ਨਹੀਂ, ਫੇਰ ਨਹੀਂ ਮੈਂ ਆਂਦੀ ਵਿੱਚ, ਫੇਰ ਮੈਂ ਕੋਈ ਗੱਲ ਨਹੀਂ ਕਰੂੰਗੀ, ਫੇਰ ਤੁਸੀਂ ਸਿੰਗਰ ਨਾਲ ਹੀ ਬਸ ਆਪਣੀ ਗੱਲਬਾਤ ਕਰਨੀ ਆ। ਬਸ ਇੱਕ ਅੱਧਾ ਮਿੰਟ ਹੋਰ ਆ। ਵੇ ਤੂੰ ਕਿੱਥੋਂ ਆ ਗਿਆ ਟੁੱਟ ਪੈਣਿਆ?
ਲੱਭ ਜੂਗਾ, ਸਾਰਿਆਂ ਨੂੰ ਲੱਭ ਜੂਗਾ, ਸਾਰਿਆਂ ਨੂੰ ਲੱਭ ਜੂਗਾ, ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਖੁਸ਼ ਰਹੋ ਮੇਰਾ ਵੀਰ। ਧਿਆਨ ਨਾਲ ਵੇ, ਤੂੰ ਤਾਂ ਸੱਚੀ ਤੋਰੀ ਵਾਂਗੂ ਲਮਕਣ ਡਿਆ ਆ। ਧਿਆਨ ਨਾਲ ਮੇਰਾ ਵੀਰ। ਸੁਣਿਆ ਸੀ ਕਰੋੜ ਦਾ, ਵੇ ਸੁਣਿਆ ਸੀ ਕਰੋੜ ਦਾ, ਜਦ ਵੇਖਿਆ ਤੇ ਲੱਖ ਦਾ। ਜਦੋਂ ਰਾਹ ਪਿਆ ਤੇ 100 ਦਾ, ਤੇ ਜਦੋਂ ਵਾਹ ਪਿਆ ਵੇ ਕੱਖ ਦਾ। ਖੁਸ਼ ਰਹੋ, ਖੁਸ਼ ਰਹੋ, ਬਹੁਤ ਵਧੀਆ। ਨੱਚ ਕੇ ਆਪਣੀ ਖੁਸ਼ੀ ਜ਼ਾਹਰ ਕਰੋ। ਬਹੁਤ ਵਧੀਆ, ਬਹੁਤ ਹੀ ਵਧੀਆ, ਬੜਾ ਵਧੀਆ ਲੱਗ ਰਿਹਾ ਆ। ਜਿਹੜਾ ਵੀ ਕਲਾਕਾਰ ਇੱਥੋਂ ਜਾਵੇ, ਖੁਸ਼ ਹੋ ਕੇ ਜਾਵੇ ਤੇ ਯਾਦ ਰੱਖੇ ਕਿ ਮੈਂ ਕੌਂਕੇ ਪਿੰਡ 'ਚ ਗਿਆ ਸੀਗਾ ਤੇ ਉਹਨਾਂ ਸਰੋਤਿਆਂ ਨੇ, ਉਸ ਆਡੀਅੰਸ ਨੇ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ। ਇਹ ਯਾਦਗਾਰੀ ਪਲ ਤੁਸੀਂ ਆਪ ਹੀ ਬਣਾਉਣੇ ਆ। ਬਸ ਜੀ ਬਸ, ਹੋ ਗਈ ਤਿਆਰੀ, ਮਜੀਸ਼ੀਅਨਾਂ ਦੀ ਤਿਆਰੀ ਹੋ ਰਹੀ ਆ। ਪੁਲਿਸ ਕਰਮਚਾਰੀ ਪਿੱਛੇ ਖੜ੍ਹੇ ਆ। ਇਹਨੇ ਨਹੀਂ ਥੱਲੇ ਆਉਣਾ ਵੀਰੇ, ਇਹ ਕੰਮ ਔਖਾ। ਆ ਜਾ ਮੇਰਾ ਵੀਰ, ਥੱਲੇ ਆ ਜਾ। ਹਾਂ ਹਾਂ, ਠੀਕ ਆ, ਠੀਕ ਆ, ਆ ਜਾ। ਦੇਖ ਲਿਆ ਮੈਂ ਤੈਨੂੰ, ਆ ਜਾ। ਕਿੱਡਾ ਪਹਿਲਵਾਨ ਬਣਿਆ ਫਿਰਦਾ। ਓ ਭਰਾਵਾ, ਡਿੱਗ ਨਾ ਜਾਈਂ। ਬਹਿ ਜਾ, ਬਹਿ ਜਾ ਮੇਰਾ ਵੀਰ, ਆਰਾਮ ਨਾਲ, ਪਿਆਰ ਨਾਲ। ਬਸ ਜੀ ਬਸ, ਇੱਕ ਅੱਧਾ ਮਿੰਟ ਹੋਰ ਆ। ਬਾਬਾ ਜੀ, ਇਹਨਾਂ ਦਾ ਬਸ ਨਹੀਂ ਚੱਲਦਾ, ਨਹੀਂ ਤਾਂ ਸਟੇਜ ਤੇ ਹੀ ਆ ਜਾਣ ਮੇਰੇ ਵੀਰ। ਸਾਹਮਣੇ ਬੈਠ ਕੇ ਪ੍ਰੋਗਰਾਮ ਦਾ ਆਨੰਦ ਮਾਣੋ। 2 ਘੰਟੇ ਤੁਹਾਡੀ ਪੂਰੀ ਬੱਸ ਕਰਾ ਦੇਣੀ ਇਸ ਕਲਾਕਾਰ ਨੇ, ਕਿਉਂਕਿ ਇਹ ਕਲਾਕਾਰ ਥੱਕਣ ਵਾਲਾ ਨਹੀਂ ਹੈ। ਜੋੜੀ ਬਹੁਤ ਵਧੀਆ ਜੋੜੀ, ਹਰਪ੍ਰੀਤ ਢਿੱਲੋਂ, ਮਿਸ ਜੱਸੀ, ਸਾਡੀ ਭੈਣ। ਹਾਏ ਹਾਏ, ਮੈਨੂੰ ਕੱਲ੍ਹ ਕਹੀ ਜਾਂਦੇ, "ਬਸ ਕਰ, ਬਸ ਕਰ।" ਹੈਂ? चेहरा तो मुझसे भी अच्छा ढूंढ लोगे तुम लोग, चेहरा तो मुझसे भी अच्छा ढूंढ लोगे तुम लोग, पर बात जब दिल की आएगी ना, तो हार जाओगे। ਸੋ ਬਹੁਤ ਮਾਣ ਸਤਿਕਾਰ ਤੁਸੀਂ ਦੇ ਰਹੇ ਹੋ, ਬਹੁਤ ਵਧੀਆ ਲੱਗ ਰਿਹਾ ਆ।
ਹਾਂਜੀ, ਦੇਖੋ ਜੀ, ਇੱਕ ਗੱਲ ਹੋਰ ਆ, ਪ੍ਰਬੰਧਕ ਕਮੇਟੀ ਬਾਰ-ਬਾਰ ਕਹਿ ਰਹੀ ਆ, ਵੀਰੇ ਕਰੰਟ ਨਾ ਹੋਵੇ, ਸੋ ਪਲੀਜ਼ ਥੱਲੇ ਆ ਜਾਓ, ਥੱਲੇ ਆ ਜਾਓ ਮੇਰਾ ਵੀਰ। ਨਹੀਂ, ਐਦਾਂ ਚੰਗਾ ਨਹੀਂ ਲੱਗਦਾ। ਦੇਖੋ, ਸਾਰੇ ਆਰਾਮ ਨਾਲ ਖੜੇ ਆ ਨਾ, ਸਾਰੇ ਆਰਾਮ ਨਾਲ ਖੜੇ ਆ, ਥੱਲੇ ਆ ਜਾਓ ਮੇਰਾ ਵੀਰ, ਆਰਾਮ ਨਾਲ। ਓ ਨਾ ਥੱਲੇ ਨੱਚ ਕੇ ਖੁਸ਼ੀ ਮਨਾ, ਤੈਨੂੰ ਇੰਨਾ ਚਾਅ ਚੜ੍ਹਿਆ ਹੋਇਆ ਮੇਲੇ ਦਾ। ਮੈਨੂੰ ਵੀ ਬੜਾ ਚਾਅ ਸੀ ਕੌਂਕੇ ਪਿੰਡ ਆਉਣ ਦਾ, ਪਰ ਹੈ ਹੈ ਵੇ ਤੂੰ ਚੜ੍ਹ ਗਿਆ ਹੁਣ, ਹੈਂ, ਢਹਿ ਜਾਣਾ। ਚੱਲ ਥੱਲੇ ਉਤਰ। ਆ ਜਾ, ਆ ਜਾ। ਓ ਬਹਿ ਜਾ ਭਰਾਵਾ, ਬਹਿ ਜਾ, ਬਹਿ ਜਾ। ਨਹੀਂ ਵੀਰੇ, ਕਰੰਟ ਆ, ਉਹਦੇ ਵਿੱਚ ਕਰੰਟ ਆ। ਦੇਖੋ, ਜਿੱਦ ਨਾ ਕਰੋ। ਵੇ ਤੈਨੂੰ ਥੱਲਿਓਂ ਨਹੀਂ ਦੀਂਹਦੇ ਕਲਾਕਾਰ। ਲੈ, ਇਹਨੂੰ ਪੁੱਛ ਲਓ। ਓ ਬਹਿ ਜਾ, ਬਹਿ ਜਾ, ਤੂੰ ਇੱਕ ਹੋਰ ਚੜ੍ਹ ਗਿਆ ਮਗਰ।
ਮੇਲਾ ਉਹਨਾਂ ਨੂੰ ਲੱਗੂਗਾ ਅੱਜ ਸੋਹਣਾ, ਜਿਨ੍ਹਾਂ ਦੇ ਚੱਕੀ, ਜਿਨ੍ਹਾਂ ਦੇ ਯਾਰ ਚੱਕੀ ਬੋਲਦੀ ਯਾਰ ਫਿਰਦੇ। ਕੱਲੇ ਕੱਲੇ ਤਾਂ ਆਏ ਨੇ ਕਈ ਹਜ਼ਾਰਾਂ, ਟੋਲੀਆਂ ਬੰਨ੍ਹ ਕੇ ਤਾਂ ਆਏ ਨੇ ਕਈ ਜਾਣੇ, ਕੱਲੇ ਕੱਲੇ ਤਾਂ ਆਏ ਨੇ ਕਈ ਹਜ਼ਾਰ।
ਨਾ ਖਿੱਚੋ ਨਾ ਵੇ, ਲੱਤਾਂ ਨਾ ਖਿੱਚੋ ਪਲੀਜ਼, ਐਵੇਂ ਡਿੱਗ ਜੂਗਾ। ਦੇਖੋ ਵੀਰੇ, ਹੂੜ ਮਸਤੀ ਨਾ ਕਰੋ, ਮੇਰੀ ਰਿਕੁਐਸਟ ਆ। ਬਹੁਤ ਵਧੀਆ, ਬਹੁਤ ਵਧੀਆ। ਮੈਨੂੰ ਕੱਲ੍ਹ ਕਿਸੇ ਨੇ ਕਿਹਾ, ਸੁਣੋ ਗੱਲ ਮੇਰੀ, ਮੈਨੂੰ ਕੱਲ੍ਹ ਕਿਸੇ ਨੇ ਕਿਹਾ, ਕਹਿੰਦੇ ਕੌਂਕੇ ਪਿੰਡ ਦੇ ਵਿੱਚ ਦੂਜੇ ਦਿਨ ਨਹੀਂ ਤੁਸੀਂ ਜਾਣਾ। ਮੈਂ ਕਿਹਾ ਕਿਉਂ ਨਹੀਂ ਜਾਣਾ ਬਈ, ਕਿਉਂ ਨਹੀਂ ਜਾਣਾ? ਕਹਿੰਦੇ ਉੱਥੇ ਸ਼ਰਾਬ ਹੁੰਦੀ ਹੈ, ਸ਼ਰਾਬ ਪੀਂਦੇ ਆ ਸਾਰੇ। ਮੈਂ ਕਿਹਾ ਦੇਖੋ, ਉਹ ਬਾਬਾ ਜੀ ਦਾ ਪ੍ਰਸ਼ਾਦ ਆ, ਇਹ ਜਿੰਨੇ ਵੀ ਨੇ ਸਾਰੇ ਮੇਰੇ ਆਪਣੇ ਆ, ਮੈਨੂੰ ਇਹ ਬਹੁਤ ਪਿਆਰ ਕਰਦੇ ਆ, ਮੈਨੂੰ ਕਿਸੇ ਨੇ ਕੁਛ ਨਹੀਂ ਕਹਿਣਾ। ਉਹ ਵਾਕਈ ਤੁਸੀਂ ਇੰਨਾ ਪਿਆਰ, ਇੰਨਾ ਮਾਣ ਬਖਸ਼ਿਆ ਆ, ਤੁਹਾਡਾ ਦੇਣ ਕਲਾਕਾਰ ਕੋਈ ਵੀ ਕਿਸੇ ਜਨਮ 'ਚ ਨਹੀਂ ਦੇ ਸਕਦਾ। ਤੈਨੂੰ ਕੀ ਹੋ ਗਿਆ? ਚੱਲ ਥੱਲੇ ਉਤਰ। ਦੇਖੋ ਬਈ, ਵਿਚਾਰੇ ਕਹਿਣਾ ਵੀ ਮੰਨ ਲੈਂਦੇ ਆ। ਦੇਖੋ ਵੀ, ਸੰਤੀ ਨੇ ਬਾਰ-ਬਾਰ ਨਹੀਂ ਕਹਿਣਾ। ਸੋ ਬੜਾ ਮਾਣ ਬਖਸ਼ ਰਹੇ ਹੋ ਤੁਸੀਂ। ਕਹਿੰਦੇ ਸੀ ਮੈਡਮ ਜੀ ਤੁਹਾਡੇ ਕੋਲ ਇਹ ਸਰੋਤੇ।